ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅੰਦਰ ਪੈਂਦੇ ਪਿੰਡ ਪੱਖੋਕੇ ਟਾਹਲੀ ਸਾਹਿਬ ਦਾ ਨੌਜਵਾਨ ਰਾਜੂ ਮਸੀਹ ਆਪਣੇ ਭਰਾ ਨਾਲ ਡੇਰਾ ਬਾਬਾ ਨਾਨਕ ਵਿਖੇ ਘਰੋਂ ਘਰੇਲੂ ਸਮਾਨ ਲੈਣ ਵਾਸਤੇ ਗਏ ਸਨ ਤਾਂ ਉਹਨਾਂ ਨੂੰ ਰਸਤੇ ਵਿੱਚ ਗੁਰਜੀਤ ਸਿੰਘ ਨਾਮਕ ਪਿੰਡ ਚੰਦੂ ਨੰਗਲ ਦੇ ਵਿਅਕਤੀ ਵੱਲੋਂ ਲੁੱਟ ਦੀ ਨੀਅਤ ਨਾਲ ਰਾਜੂ ਮਸੀਹ ਦਾ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਗਿਆ, ਜਦ ਕਿ ਉਸਦੇ ਭਰਾ ਵੱਲੋਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਵੀ ਕਿਰਚਾ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ। ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਦੱਸਣ ਮੁਤਾਬਕ ਹਮਲਾਵਰ ਵੱਲੋਂ ਹੀ ਜ਼ਖਮੀ ਵਿਅਕਤੀਆਂ ਨੂੰ ਸਰਕਾਰੀ ਹਸਪਤਾਲ ਡੇਰਾ ਬਾਬਾ ਨਾਨਕ ਵਿਖੇ ਪਹੁੰਚਾ ਕੇ ਫਰਾਰ ਹੋ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਰਾਜੂ ਮਸੀਹ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ, ਜਦ ਕਿ ਉਸਦੇ ਭਰਾ ਦਾ ਡੇਰਾ ਬਾਬਾ ਨਾਨਕ ਦੇ ਸਰਕਾਰੀ ਹਸਪਤਾਲ ਇਲਾਜ ਚੱਲ ਰਿਹਾ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵੱਲੋਂ ਜਾਂਚ ਆਰੰਭ ਦਿੱਤੀ ਹੈ। ਇਸ ਮੌਕੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦਿਆਂ ਡੀਐਸਪੀ ਡੇਰਾ ਬਾਬਾ ਨਾਨਕ ਰਿਪੂ ਤਾਪਨ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਦੋ ਭਰਾਵਾਂ ਤੇ ਜਾਨਲੇਵਾ ਹਮਲਾ ਹੋਇਆ ਹੈ, ਜਿਸ ਵਿੱਚ ਇੱਕ ਭਰਾ ਦੀ ਮੌਤ ਹੋਈ ਹੈ ਤੇ ਦੂਸਰਾ ਗੰਭੀਰ ਜ਼ਖਮੀ ਹੋਇਆ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰਕੇ ਗੁਰਜੀਤ ਸਿੰਘ ਵਾਸੀ ਚੰਦੂ ਨੰਗਲ ਦੇ ਖਿਲਾਫ ਧਾਰਾ 302 ਦਾ ਮਾਮਲਾ ਦਰਜ ਕਰ ਲਿਆ ਹੈ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਟਾਲਾ ਭੇਜ ਦਿੱਤੀ ਹੈ। ਮੁਜਰਮ ਨੂੰ ਫੜਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਤੋਂ ਜਲਦੀ ਮੁਜਰਮ ਨੂੰ ਫੜ ਕੇ ਸਲਾਖਾਂ ਪਿੱਛੇ ਕੀਤਾ ਜਾਵੇਗਾ। ਉਧਰ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਅਤੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। Bureau report, all Punjab news.
ਇਹ ਹੋਇਆ, ਦੁਕਾਨ ਤੇ ਆਏ ਘਰੋਂ, ਮੈਂ ਹੀ ਘੱਲਿਆ ਦੁਕਾਨ ਤੇ। ਕਹਿੰਦੇ ਦੋਵੇਂ ਭਰਾ ਆਏ, ਕਹਿੰਦੇ ਮੋਟਰਸਾਈਕਲ ਤੇ ਤੇਲ ਹੈ ਨਹੀਂ ਆ। ਆ ਰੋਡ ਤੇ ਦੁਕਾਨ ਆ ਜੱਜੀ ਦੀ, ਉੱਥੋਂ ਤੇਲ ਪਵਾਉਣ ਆਏ ਆ। ਬਾਂਹ ਵੀ ਨਹੀਂ ਆਉਣ ਦਿੱਤਾ ਉਹਨਾਂ ਦੁਕਾਨ ਤੇ, ਤੇਲ ਪਵਾਉਣ ਵੀ ਨਹੀਂ ਆਉਣ ਦਿੱਤਾ ਉਹਨਾਂ, ਉੱਥੇ ਹੀ ਘੇਰ ਲਿਆ ਮੁੰਡਿਆਂ ਨੇ। ਕਹਿੰਦੇ ਕਿ ਕਿੱਥੋਂ ਆਏ ਜੀ ਤੁਸੀਂ, ਕਿੱਥੇ ਚੱਲੇ ਜੀ? ਕਹਿੰਦੇ ਅਸੀਂ ਘਰੋਂ ਆਏ ਆ, ਹਜੇ ਆਏ ਆ, ਆਪਾਂ ਰੋਟੀ ਹਜੇ ਖਾਣੀ ਆ, ਤੇਲ ਪਵਾਉਣ ਆਏ ਆ। ਮੈਂ ਤਾਂ ਉਹਦਾ ਕੀ ਕੀਤਾ, ਕਹਿੰਦੇ ਕਿ ਤੁਹਾਡੇ ਕੋਲ ਸਮਾਨ ਆ। ਕਹਿੰਦੇ ਕਿ ਸਾਡੇ ਕੋਲ ਸਮਾਨ ਕੀ ਆ? ਸਮਾਨ ਦੋ ਨਾਲੇ ਪੈਸੇ ਦੋ ਤੇ ਫਿਰ ਜਾਣ ਦੇਣਾ ਈ ਓ। ਮੇਰਾ ਘਰ ਵਾਲਾ ਅੱਗੋਂ ਕਹਿੰਦਾ, ਤੂੰ ਕੌਣ ਹੋਇਆ ਸਾਨੂੰ ਪੁੱਛਣ ਵਾਲਾ? ਸਾਡੇ ਕੋਲ ਕੁਝ ਨਹੀਂ ਆ। ਆਂਦੇ ਤਾਂ ਉਹਦਾ ਕੱਢ ਕੇ ਉਹਨਾਂ ਕਿਰਚਾਂ ਮਾਰ ਦਿੱਤੀਆਂ ਨੇ, ਦੋ ਕਿਰਚਾਂ ਮਾਰੀਆਂ ਨੇ।
ਕੀ ਨਾਂ ਕੀ ਉਹਨਾਂ ਦੇ ਜਿਨ੍ਹਾਂ ਦੇ ਵੱਜੀ?
ਰਾਜੂ ਮਸੀਹ।
ਕਿਹੜਾ ਪਿੰਡ ਹੈ?
ਆਓ ਪੱਖੋਕੇ ਟਾਹਲੀ ਸਾਹਿਬ।
ਤੇ ਕੌਣ ਨੇ, ਕਿਹੜੇ ਮੁੰਡੇ, ਤੁਹਾਡੀ ਪਛਾਣ ਜੀ ਜਿਹਨਾਂ ਮਾਰੀਆਂ ਨੇ?
ਮੈਨੂੰ ਪਛਾਣ ਨਹੀਂ ਆ, ਉਹ ਵੱਡਾ ਜੇਠ ਆ, ਉਹਨੂੰ ਪਛਾਣ ਆ, ਸਾਡੇ ਪਿੰਡ ਦੇ ਹੀ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਜੀ?
ਅਸੀਂ ਵੱਧ ਤੋਂ ਵੱਧ ਸਜ਼ਾ ਉਹਨਾਂ ਦਵਾਉਣਾ ਚਾਹੁੰਦੇ, ਬਸ ਸਜ਼ਾ ਦਵਾਉਣੀ ਬਸ ਉਹਨਾਂ ਨੂੰ, ਹੋਰ ਕੁਝ ਨਹੀਂ। ਮੈਂ
ਕਿੰਨੀ ਉਮਰ ਕਿੰਨੀ ਕੁ ਹੈ? ਉਮਰ ਕਿੰਨੀ ਕੁ ਹੈ?
22 ਕੁ ਸਾਲ ਹੈਗੀ ਮੇਰੇ ਘਰ ਵਾਲੇ ਦੀ ਉਮਰ।
ਕੋਈ ਰੰਜਿਸ਼ ਰੁੰਜਿਸ਼ ਤੇ ਉਹਨਾਂ ਨਾਲ ਤੁਹਾਡੀ ਕੋਈ, ਉਹਨਾਂ ਕੋਲ ਰੰਜਿਸ਼ ਸੀ ਪੁਰਾਣੀ ਕੋਈ?
ਕੋਈ ਨਹੀਂ, ਕੋਈ ਦੁਸ਼ਮਣੀ ਨਹੀਂ ਆ। ਪਤਾ ਨਹੀਂ ਕੀ ਉਹਨਾਂ ਨਸ਼ਾ ਬਹੁਤ ਖਾਧਾ, ਨਸ਼ੇ 'ਚ ਮਾਰੇ ਉਹਨੇ, ਕਿਰਚਾਂ ਮਾਰੀਆਂ ਉਹਨੇ।
ਕਿੰਨੇ ਬੱਚੇ, ਬੱਚੇ ਕਿੰਨੇ?
ਆਹੀ ਇੱਕ ਆ ਤੇ ਇੱਕ ਹੋਣ ਵਾਲਾ ਜੇ। ਪੰਜਾਂ ਮਹੀਨਾ ਜੇ। ਇਹਨਾਂ ਨੇ ਕਹਿਰ ਕੀਤਾ ਸਾਡੇ ਨਾਲ।
ਇੱਥੇ ਹਸਪੀਟਲ ਕਿੰਨੇ ਪਹੁੰਚਾਇਆ?
ਉਹ ਹੀ ਸੁੱਟ ਕੇ ਆਪ ਹੀ ਸੁੱਟ ਕੇ ਗਏ ਤਾਂ ਇੱਥੇ ਆਂਦੇ ਦਾਖਲ ਕਰ ਲੋ, ਇਹ ਸੱਟਾਂ ਲਾਤੀਆਂ ਆਪਾਂ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੁਣ ਤੱਕ?
ਕਾਰਵਾਈ ਕਰਨ ਦੇ ਨੇ, ਉਹ ਵੱਡੇ ਜੇਠ ਨਾਲ ਉਹਨਾਂ ਕੀਤੀ ਕਾਰਵਾਈ।
ਇੱਦਾਂ ਆ ਕਿ ਮੇਰਾ ਇੱਕ ਵੱਡਾ ਭਰਾ ਸੀ, ਇੱਕ ਛੋਟਾ ਸੀ। ਤੇ ਮੈਂ ਬੈਠਾ ਪੱਖੋ ਕੇ ਟਾਹਲੀ ਸਾਹਿਬ ਦੇ ਗੁਰਦੁਆਰੇ। ਮੈਨੂੰ ਪਿੰਡ ਦੇ ਚੌਂਕੀਦਾਰ ਤੇ ਉਹ ਬਾਬਿਆਂ ਨੇ ਮੁੰਡਿਆਂ ਨੇ ਦੱਸਿਆ ਵੀ ਤੂੰ ਇੱਥੇ ਬੈਠਾ, ਤੇਰਾ ਭਰਾ ਮਾਰਤਾ ਆ। ਤੇ ਵੱਡੇ ਤੇ ਜਿਹੜੀ ਆ ਕਿਰਚ ਵੱਜੀ ਆ ਤੇ ਛੋਟੇ ਨੂੰ ਮਾਰ ਦਿੱਤਾ ਦਿਲ 'ਚ ਕਿਰਚ ਮਾਰ ਕੇ। ਉਹ ਜਿਹੜਾ ਸੀ ਸਮਾਨ ਜਿਹੜਾ ਸੀ ਵੇਚਦਾ ਵੀ ਆ ਤੇ ਪੀਂਦਾ ਵੀ ਆ ਤੇ ਲੁੱਟ ਖੋਹ ਵੀ ਕਰਦਾ ਆ। ਪਰਸੋਂ ਭੰਗੋਰੇ ਵਾਲਿਆਂ ਕੋਲ ਲੁੱਟ ਖੋਹ ਕੀਤੀ ਆ ਇਹਨੇ 12 ਵਜੇ ਜਦੋਂ ਟਾਈਮ ਸੀ।
ਕੌਣ ਹੈ ਉਹ? ਕੌਣ ਹੈ?
ਨਾਮ ਹੈ ਉਹਦਾ ਗੁਰਜੀਤ ਸਿੰਘ। ਕਾਲਾ ਕੋਟ ਪਾਇਆ ਜੇ, ਖੱਟਾ ਪੰਨਾ ਬੰਨਿਆ ਆ।
ਕਿਹੜਾ ਪਿੰਡ ਦਾ?
ਖੂਨ ਨਾਲ ਭਿੱਜਿਆ ਆ।
ਕਿਹੜਾ ਪਿੰਡ ਦਾ?
ਮੇਰੇ ਪਿੰਡ ਦੇ ਨਾਲ ਹੀ ਆ, ਉਹਨਾਂ ਪਿੰਡ ਦਾ ਚੰਦੋ ਨੰਗਲ 'ਚ ਪੈ ਜਾਂਦਾ ਆ। ਤੇ ਇਸ ਕਾਰਨ ਰੰਜਿਸ਼ ਕੋਈ ਨਹੀਂ ਸੀ, ਪੈਸੇ ਖੋਹਣ ਦੇ ਕਾਰਨ ਉਹਨਾਂ ਨੂੰ ਮਾਰ ਕੇ ਸੁੱਟ ਗਿਆ। ਇੱਕ ਤੇ ਕਿਰਚ ਮਾਰਤੀ ਹੈ ਜੀ। ਜਿਹੜੇ ਅਗਵੇ ਉਹ ਕਹਿੰਦੇ ਉਹ ਇੰਸਪੈਕਟਰ ਆ ਜੀ, ਉਹਦਾ ਦਿਮਾਗ ਖਰਾਬ ਹੀ। ਤੁਸੀਂ ਇੰਨਾ ਜਾਣਦੇ ਕਾਨੂੰਨ ਨੂੰ ਵੀ ਜਿਹਦਾ ਦਿਮਾਗ ਖਰਾਬ ਹੋਏ ਉਹ ਦੇਣਾ ਪੈਂਦਾ ਆ। ਉਸ ਪਹਿਲੋਂ ਥਾਣੇ ਲਿਖਾਉਣਾ ਪੈਂਦਾ ਵੀ ਇਹਦਾ ਦਿਮਾਗ ਖਰਾਬ ਆ। ਤੇ ਜਿਹੜੇ ਅਨਪੜ੍ਹ ਬੰਦੇ ਸੀ ਨਾਲ, ਉਹ ਕਹਿੰਦੇ ਵੀ ਇਹਦਾ ਭਾਈ ਨੇ ਮਾਰ ਕੇ ਸੁੱਟਤਾ ਆ।
ਕਿ ਨਾਂ ਕੀ ਸੀ ਵੀਰ ਦਾ ਜਿਹੜੇ ਵੀਰ ਦੀ ਡੈਥ ਹੋਈ ਆ?
ਤੇ ਮੇਰੇ ਭਰਾ ਦਾ ਨਾਂ ਰਾਜੂ ਮਸੀਹ ਹੈ, ਜਿਹਦੀ ਡੈਥ ਹੋਈ ਆ, ਜਿਹਦੇ ਕਿਰਚ ਵੱਟੀ ਉਹਦਾ ਨਾਂ ਵਿਜੇ ਮਸੀਹ ਹੈ ਜੀ।
ਸਕੇ ਭਰਾ ਨੇ ਤੁਹਾਡੇ ਦੋਨੋਂ?
ਹਾਂਜੀ, ਦੋਵੇਂ ਸਕੇ ਭਰਾ ਨੇ ਮੇਰੇ। ਅਜੇ ਮੈਂ ਸਵੇਰੇ ਕਹਿ ਗਿਆ ਵੀ ਤੁਸੀਂ ਘਰੋਂ ਨਾ ਬਾਹਰ ਨਿਕਲਿਓ ਤੇ ਗੱਲ ਚੱਕਰ ਕੋਈ ਨਹੀਂ ਵੀ ਦੁਨੀਆ ਇਦਾਂ ਵੀ ਗੱਲਾਂ ਬਾਤਾਂ ਕਰਦੀ ਆ।
ਕੋਈ ਰੰਜਿਸ਼ ਰੁੰਜਿਸ਼ ਤਾਂ ਨਹੀਂ ਤੁਹਾਡੀ ਇਹਨਾਂ ਨਾਲ?
ਕੋਈ ਰੰਜਿਸ਼ ਨਹੀਂ, ਕੋਈ ਰੰਜਿਸ਼ ਨਹੀਂ ਆ। ਉਹ ਲੁਟੇਰਾ ਆ ਜੀ। ਮੈਂ ਤੁਹਾਨੂੰ ਇੱਥੋਂ ਭੰਗੂੜੇ ਵਾਲਿਆਂ ਦੀ ਵੀਡੀਓ ਵੀ ਕੱਢ ਕੇ ਦਿੰਦਾ ਆ ਜੀ, ਉਹਨਾਂ ਨੂੰ ਵੀ ਉਹਨੇ ਲੁੱਟਿਆ ਆ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਨੂੰ ਕੀਤੀ ਹੈ ਕਾਰਵਾਈ। ਪੁਲਿਸ ਐਸਐਸ ਸਾਹਿਬ, ਡਿਪਟੀ ਸਾਹਿਬ ਸਾਡੇ ਕੋਲ ਆਏ ਨੇ। ਕੁਝ ਮੇਰੇ ਸੱਜਣ ਹੀ ਬਟਾਲੇ ਦੇ ਵਿੱਚ ਬੈਠੇ ਨੇ, ਉਹਨਾਂ ਨੇ ਦੱਸਿਆ ਵੀ ਇਦਾਂ ਨੂੰ ਖੂਨ ਨਾਲ ਭਿੱਜਿਆ ਤੇ ਖੱਟਾ ਪੰਨਾ ਬੰਨਿਆ, ਬਟਾਲੇ ਦੀ ਸੜਕ ਤੇ ਤੁਰਿਆ ਆਉਣ ਡਿਆ ਆ।
ਕੀ ਮੰਗ ਕੀ ਕਰਦਾ ਆਪਾਂ ਪ੍ਰਸ਼ਾਸਨ ਨੂੰ?
ਮੰਗ ਇਹ ਪ੍ਰਸ਼ਾਸਨ ਦੇ ਕਰਦੇ ਆ ਕਿ ਨਾ ਸਾਨੂੰ ਪੈਸੇ ਦੀ ਲੋੜ ਆ, ਨਾ ਸਾਨੂੰ ਕਿਸੇ ਚੀਜ਼ ਦੀ ਲੋੜ ਆ। ਅਸੀਂ ਨਾ ਪੈਸਾ ਲੈਣਾ, ਨਾ ਇਹਦੇ ਕੋਲ ਕੁਝ ਲੈਣਾ ਆ। ਸਾਨੂੰ ਇਹ ਆ, ਇੱਥੇ ਅਗੂਆਂ ਦਾ ਵੀ ਡਰ ਆ, ਸਾਨੂੰ ਖਤਰਾ ਆ। ਸਾਡੀ ਮੰਗ ਇਹ ਆ ਕਿ ਪਹਿਲੋਂ ਵੀ ਸਾਡੇ ਨਾਲ ਬੜੀ ਵਾਰੀ ਹੋ ਚੁੱਕਿਆ, ਅਗੂਆਂ ਕੀਤੇ ਸੀ, ਤੇ ਇਸ ਕਰਕੇ ਹੁਣ ਅਸੀਂ ਆਪਣਾ ਇੱਕ ਭਰਾ ਜਾਣਤਾ ਆ, ਹੁਣ ਮੈਂ ਦੋ ਭਰਾ ਤੇ ਮਾਂ ਪਿਓ ਨਹੀਂ ਜਾਣਦੇ, ਨਹੀਂ ਜੇ ਜਾਣਦੇ।
ਪਿਓ ਦੇ ਵੀ ਹੱਥੀਂ ਪਿਆ ਸੀ ਇਹ। ਪਿਓ ਵੀ ਮਸਾਂ ਇਹਦਾ ਚੋਰਾ ਭੱਜ ਕੇ ਗਿਆ ਸੀ ਚਾਚਾ ਜੀ ਸਾਡਾ, ਤੇ ਪਿਓ ਦੇ ਵੀ ਹੱਥੀਂ ਪਿਆ ਸੀ ਇਹ। ਤੇ ਜੇ ਨਾ ਭੱਜਦਾ ਮਾਰ ਦੇਣਾ।
ਕਿੰਨੇ ਜਣੇ ਸੀ ਇਹ?
ਹਾਂਜੀ।
ਕਿੰਨੇ ਜਣੇ ਸੀ ਇਹ?
ਇਹ ਕੁਝ ਅਣਪਛਾਤੇ ਬੰਦੇ ਨੇ ਨਾਲ ਹੀ ਉਹ ਦੱਸ ਕੇ ਗਏ ਆ ਇਹਨੂੰ। ਤੇ ਮਾਰ ਕੇ ਹਸਪੀਟਲ ਆਪ ਸੁੱਟ ਕੇ ਗਿਆ ਆ। ਇਦਾਂ ਆ ਕਿ ਮੇਰਾ ਇੱਕ ਵੱਡਾ ਭਰਾ ਸੀ, ਇੱਕ ਛੋਟਾ ਸੀ। ਤੇ ਮੈਂ ਬੈਠਾ ਪੱਖੋ ਕੇ ਟਾਹਲੀ ਸਾਹਿਬ ਦੇ ਗੁਰਦੁਆਰੇ। ਮੈਨੂੰ ਪਿੰਡ ਦੇ ਚੌਂਕੀਦਾਰ ਤੇ ਉਹ ਬਾਬਿਆਂ ਨੇ ਮੁੰਡਿਆਂ ਨੇ ਦੱਸਿਆ ਵੀ ਤੂੰ ਇੱਥੇ ਬੈਠਾ, ਤੇਰਾ ਭਰਾ ਮਾਰਤਾ ਆ।
ਤੇ ਵੱਡੇ ਤੇ ਜਿਹੜੀ ਆ ਕਿਰਚ ਵੱਜੀ ਆ ਤੇ ਛੋਟੇ ਨੂੰ ਮਾਰ ਦਿੱਤਾ ਦਿਲ 'ਚ ਕਿਰਚ ਮਾਰ ਕੇ। ਉਹ ਜਿਹੜਾ ਸੀ ਸਮਾਨ ਜਿਹੜਾ ਇਹ ਵੇਚਦਾ ਵੀ ਆ ਤੇ ਪੀਂਦਾ ਵੀ ਆ ਤੇ ਲੁੱਟ ਖੋਹ ਵੀ ਕਰਦਾ ਆ। ਪਰਸੋਂ ਭੰਗੋਰੇ ਵਾਲਿਆਂ ਕੋਲ ਲੁੱਟ ਖੋਹ ਕੀਤੀ ਆ ਇਹਨੇ 12 ਵਜੇ ਜਦੋਂ ਟਾਈਮ ਸੀ।
ਕੌਣ ਹੈ ਉਹ, ਕੌਣ ਹੈ?
ਨਾਮ ਹੈ ਉਹਦਾ ਗੁਰਜੀਤ ਸਿੰਘ, ਕਾਲਾ ਕੋਟ ਪਾਇਆ ਜੇ, ਖੱਟਾ ਪੰਨਾ ਬੰਨਿਆ ਆ।
ਕਿਹੜਾ ਪਿੰਡ ਦਾ?
ਫੋਨ ਨਾਲ ਭੇਜਿਆ ਆ।
ਕਿਹੜਾ ਪਿੰਡ ਦਾ?
ਮੇਰੇ ਪਿੰਡ ਦੇ ਨਾਲ ਹੀ ਆ, ਉਹਨਾਂ ਪਿੰਡ ਦਾ ਚੰਦੋ ਨੰਗਲ 'ਚ ਪੈ ਜਾਂਦਾ ਆ। ਤੇ ਇਸ ਕਾਰਨ ਰੰਜਿਸ਼ ਕੋਈ ਨਹੀਂ ਸੀ, ਪੈਸੇ ਖੋਹਣ ਦੇ ਕਾਰਨ ਉਹਨਾਂ ਨੂੰ ਮਾਰ ਕੇ ਸੁੱਟ ਗਿਆ। ਇੱਕ ਤੇ ਕਿਰਚ ਮਾਰਤੀ ਹੈ ਜੀ। ਜਿਹੜੇ ਅਗਵੇ ਉਹ ਕਹਿੰਦੇ ਉਹ ਇੰਸਪੈਕਟਰ ਆ ਜੀ, ਉਹਦਾ ਦਿਮਾਗ ਖਰਾਬ ਹੀ। ਤੁਸੀਂ ਇਹਨਾਂ ਜਾਣਦੇ ਕਾਨੂੰਨ ਨੂੰ ਵੀ ਜਿਹਦਾ ਦਿਮਾਗ ਖਰਾਬ ਹੋਏ ਉਹ ਦੇਣਾ ਪੈਂਦਾ ਆ। ਉਸ ਪਹਿਲੋਂ ਥਾਣੇ ਲਿਖਾਉਣਾ ਪੈਂਦਾ ਵੀ ਇਹਦਾ ਦਿਮਾਗ ਖਰਾਬ ਆ। ਤੇ ਜਿਹੜੇ ਅਨਪੜ੍ਹ ਬੰਦੇ ਸੀ ਨਾਲ, ਉਹ ਕਹਿੰਦੇ ਵੀ ਇਹਦਾ ਭਾਈ ਨੇ ਮਾਰ ਕੇ ਸੁੱਟਤਾ ਆ।
ਕਿ ਨਾਂ ਕੀ ਸੀ ਵੀਰ ਦਾ ਜਿਹੜੇ ਵੀਰ ਦੀ ਡੈਥ ਹੋਈ ਆ?
ਤੇ ਮੇਰੇ ਭਰਾ ਦਾ ਨਾਂ ਰਾਜੂ ਮਸੀਹ ਹੈ, ਜਿਹਦੀ ਡੈਥ ਹੋਈ ਆ, ਜਿਹਦੇ ਕਿਰਚ ਵੱਟੀ ਉਹਦਾ ਨਾਂ ਵਿਜੇ ਮਸੀਹ ਆ ਜੀ।
ਸਕੇ ਭਰਾ ਨੇ ਤੁਹਾਡੇ ਦੋਨੋਂ?
ਹਾਂਜੀ, ਦੋਵੇਂ ਸਕੇ ਭਰਾ ਨੇ ਮੇਰੇ। ਅਜੇ ਮੈਂ ਸਵੇਰੇ ਕਹਿ ਗਿਆ ਵੀ ਤੁਸੀਂ ਘਰੋਂ ਨਾ ਬਾਹਰ ਨਿਕਲਿਓ ਤੇ ਗੱਲ ਚੱਕਰ ਕੋਈ ਨਹੀਂ ਵੀ ਦੁਨੀਆ ਇਦਾਂ ਵੀ ਗੱਲਾਂ ਬਾਤਾਂ ਕਰਦੀ ਆ।
ਕੋਈ ਰੰਜਿਸ਼ ਰੁੰਜਿਸ਼ ਤਾਂ ਨਹੀਂ ਤੁਹਾਡੀ ਇਹਨਾਂ ਨਾਲ?
ਕੋਈ ਰੰਜਿਸ਼ ਨਹੀਂ, ਕੋਈ ਰੰਜਿਸ਼ ਨਹੀਂ ਆ। ਉਹ ਲੁਟੇਰਾ ਆ ਜੀ। ਮੈਂ ਤੁਹਾਨੂੰ ਇੱਥੋਂ ਭੰਗੂੜੇ ਵਾਲਿਆਂ ਦੀ ਵੀਡੀਓ ਵੀ ਕੱਢ ਕੇ ਦਿੰਦਾ ਆ ਜੀ, ਉਹਨਾਂ ਨੂੰ ਵੀ ਉਹਨੇ ਲੁੱਟਿਆ ਆ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਨੂੰ ਕੀਤੀ ਹੈ ਕਾਰਵਾਈ। ਪੁਲਿਸ ਸਾਹਿਬ, ਐਸਐਸ ਸਾਹਿਬ, ਡਿਪਟੀ ਸਾਹਿਬ ਸਾਡੇ ਕੋਲ ਆਏ ਨੇ। ਕੁਝ ਮੇਰੇ ਸੱਜਣ ਹੀ ਬਟਾਲੇ ਦੇ ਵਿੱਚ ਬੈਠੇ ਨੇ, ਉਹਨਾਂ ਨੇ ਦੱਸਿਆ ਵੀ ਇਦਾਂ ਨੂੰ ਖੂਨ ਨਾ ਭਿੱਜਿਆ ਤੇ ਖੱਟਾ ਪੰਨਾ ਬੰਨਿਆ, ਬਟਾਲੇ ਦੀ ਸੜਕ ਤੇ ਤੁਰਿਆ ਆਉਣ ਡਿਆ ਆ।
ਕੀ ਮੰਗ ਕੀ ਕਰਦਾ ਆਪਾਂ ਪ੍ਰਸ਼ਾਸਨ ਨੂੰ?
ਮੰਗ ਇਹ ਪ੍ਰਸ਼ਾਸਨ ਦੇ ਕਰਦੇ ਆ ਕਿ ਨਾ ਸਾਨੂੰ ਪੈਸੇ ਦੀ ਲੋੜ ਆ, ਨਾ ਸਾਨੂੰ ਕਿਸੇ ਚੀਜ਼ ਦੀ ਲੋੜ ਆ। ਅਸੀਂ ਨਾ ਪੈਸਾ ਲੈਣਾ, ਨਾ ਇਹਦੇ ਕੋਲ ਕੁਝ ਲੈਣਾ ਆ। ਸਾਨੂੰ ਇਹ ਆ, ਇੱਥੇ ਅਗਵਾਂ ਦਾ ਵੀ ਡਰ ਆ, ਸਾਨੂੰ ਖਤਰਾ ਆ। ਸਾਡੀ ਮੰਗ ਇਹ ਆ ਕਿ ਪਹਿਲੋਂ ਵੀ ਸਾਡੇ ਨਾਲ ਬੜੀ ਵਾਰੀ ਹੋ ਚੁੱਕਿਆ, ਅਗਵਾ ਕੀਤੇ ਸੀ, ਤੇ ਇਸ ਕਰਕੇ ਹੁਣ ਅਸੀਂ ਆਪਣਾ ਇੱਕ ਭਰਾ ਜਾਣਤਾ ਆ, ਹੁਣ ਮੈਂ ਦੋ ਭਰਾ ਤੇ ਮਾਂ ਪਿਓ ਨਹੀਂ ਜਾਣ ਦੇਣਾ, ਨਹੀਂ ਜੇ ਜਾਣ ਦੇਣਾ।
ਪਿਓ ਦੇ ਵੀ ਹੱਥੀਂ ਪਿਆ ਸੀ ਇਹ। ਪਿਓ ਵੀ ਮਸਾਂ ਇਹਦਾ ਚੋਰਾ ਭੱਜ ਕੇ ਗਿਆ ਸੀ ਚਾਚਾ ਜੀ ਸਾਡਾ, ਤੇ ਪਿਓ ਦੇ ਵੀ ਹੱਥੀਂ ਪਿਆ ਸੀ ਇਹ। ਤੇ ਜੇ ਨਾ ਭੱਜਦਾ ਤਾਂ ਪਿਓ ਨੇ ਮਾਰ ਦੇਣਾ।
ਕਿੰਨੇ ਜਣੇ ਸੀ ਇਹ?
ਹਾਂਜੀ।
ਕਿੰਨੇ ਜਣੇ ਸੀ ਇਹ?
ਇਹ ਕੁਝ ਅਣਪਛਾਤੇ ਬੰਦੇ ਨੇ ਨਾਲ ਹੀ ਉਹ ਦੱਸ ਕੇ ਗਏ ਆ ਇਹਨੂੰ। ਤੇ ਮਾਰ ਕੇ ਹਸਪੀਟਲ ਆਪ ਸੁੱਟ ਕੇ ਗਿਆ ਆ।
ਇਹ ਅੱਜ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ 11:15, 11:30 ਵਜੇ ਇੱਕ ਪੱਖੋਕੇ ਟਾਹਲੀ ਸਾਹਿਬ ਦਾ ਆਦਮੀ ਆ ਰਾਜੂ ਮਸੀਹ, ਜਿਹਦੀ ਕਿ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਗੁਰਜੀਤ ਸਿੰਘ ਵੱਲੋਂ। ਤੇ ਉਸ ਦੇ ਸਬੰਧ ਦੇ ਵਿੱਚ ਤੁਰੰਤ ਟੀਮਾਂ ਬਣਾ ਕੇ ਉਹਨਾਂ ਦੇ ਘਰ ਤੇ ਰੇਡ ਕੀਤੀ ਜਾ ਰਹੀ ਤੇ FIR ਉਹਨਾਂ ਦੇ ਕਰਾਰ ਦੇ ਬਿਆਨਾਂ ਤੇ FIR ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਕੋਈ ਕਾਰਨ ਦਾ ਪਤਾ ਲੱਗਾ ਵੀ ਕੀ ਕਾਰਨ?
ਕਾਰਨ ਇਹਨਾਂ ਦਾ ਇੱਕੋ ਇੱਕੋ ਪਿੰਡ ਦੇ ਹੀ, ਉਹਨਾਂ ਕੇ ਪੈਸੇ ਦੀ ਇਹਦੇ ਕੋਲ ਡਿਮਾਂਡ ਕੀਤੀ ਹੈ, ਜਦ ਤੋਂ ਇਹਨਾਂ ਦਾ ਆਪਸ 'ਚ ਗਾਲੀ ਗਲੋਚ ਹੋ ਗਿਆ ਤੇ ਉਸ ਤੋਂ ਬਾਅਦ ਉਸ ਬੰਦੇ ਨੇ ਕਿਰਚ ਨਾਲ ਇਹ ਤੇ ਹਮਲਾ ਕਰ ਦਿੱਤਾ, ਜਿਹਦੇ ਨਾਲ ਇਹਦੀ ਡੈਥ ਹੋ ਗਈ। ਨਾਲ ਇਹਦੇ ਬ੍ਰਦਰ ਤੇ ਵੀ ਹਮਲਾ ਕਰਤਾ ਜਿਹੜਾ ਬਚਾਉਣ ਨੂੰ ਇਹਨੂੰ ਅੱਗੇ ਹੋਇਆ।
ਤੇ ਜਿਹਨੇ ਕਤਲ ਕੀਤਾ ਉਹਦਾ ਕੋਈ ਨਾਮ ਪਤਾ ਲੱਗਾ ਕਿੱਥੋਂ ਦਾ?
ਉਹ ਪੱਖੋਕੇ ਟਾਹਲੀ ਸਾਹਿਬ ਦਾ ਆ ਪਿੰਡ ਦਾ, ਗੁਰਜੀਤ ਸਿੰਘ ਉਹਦਾ ਨਾਮ ਆ, ਜਿਹਦੇ ਤੇ ਪਰਚਾ ਦਰਜ ਕਰਕੇ ਤੇ ਉਹ ਰੇਡ ਕਰਕੇ ਉਹਨੂੰ ਗ੍ਰਿਫਤਾਰੀ ਲਈ ਟੀਮਾਂ ਬਣਾ ਦਿੱਤੀਆਂ ਗਈਆਂ।
ਫਰਦਰ ਇਨਵੈਸਟੀਗੇਸ਼ਨ ਵਿੱਚ ਕਦੋਂ ਤੱਕ ਤੁਸੀਂ ਗ੍ਰਿਫਤਾਰੀ ਦੀ?
ਜਲਦ ਤੋਂ ਜਲਦ ਇਹਦੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ। ਵੱਖ-ਵੱਖ ਟੀਮਾਂ ਬਣਾ ਕੇ, ਥਾਣੇ ਤੋਂ ਵੀ ਤੇ ਬਾਕੀ ਸਟਾਫ ਤੋਂ ਵੀ ਬਣਾ ਕੇ ਤੇ ਇਹਨਾਂ ਤੇ ਰੇਡ ਕੀਤੇ ਜਾ ਰਹੇ। ਛੇਤੀ ਕਾਮਯਾਬੀ ਮਿਲੂਗੀ।
ਧੰਨਵਾਦ, thank you.